ਪੰਜਾਬ ਪੁਲਿਸ ਸੁਧਰਨ ਦਾ ਨਾਮ ਨਹੀਂ ਲੈ ਰਹੀ ਹੈ ਅਕਸਰ ਹੀ ਪੁਲਿਸ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਹਾਲਾਂਕਿ ਕੰਮ ਤਾਂ ਇਹ ਹੁੰਦਾ ਹੈ ਕਿ ਜਿਹੜੇ ਵਿਵਾਦ ਨੇ ਖਤਮ ਕਰਨੇ ਆ ਪਰ ਪੁਲਿਸ ਆਪ ਹੀ ਵਿਵਾਦਾਂ ਚ ਰਹਿੰਦੀ ਹੈ ਇਹ ਨਹੀਂ ਸੁਧਰ ਰਹੀ ਪੰਜਾਬ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਹੁਣ ਪੁਲਿਸ ਨੂੰ ਲੋਕ ਵਰਦੀ ਵਾਲੇ ਬਦਮਾਸ਼ ਕਹਿਣ ਲੱਗ ਗਏ ਨੇ ਕਿਉਂ ਕਹਿ ਰਹੇ ਨੇ ਆ ਤੁਸੀਂ ਤੁਹਾਨੂੰ ਜਿਹੜਾ ਅਸੀਂ ਟੈਕਸਟ ਦਿੱਤਾ ਹੈਡਰ ਉਹ ਤੋਂ ਵੀ ਸਮਝ ਗਏ ਹੋਮੋਂਗੇ ਹੈਡਲਾਈਨ ਤੋਂ ਤੇ ਨਾਲ ਆ ਪੋਸਟਰ ਤੋਂ ਵੀ ਸਮਝ ਗਏ ਹੋਮੋਂਗੇ ਤੇ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਇੱਕ ਕੁੜੀ ਦੇ ਚਪੇੜਾਂ ਮਾਰੀਆਂ ਨੇ ਤੇ ਇੱਥੇ ਹੀ ਨਹੀਂ ਫਿਰ ਇੱਕ ਥੋੜੀ ਦੇਰ ਬਾਅਦ ਇੱਕ ਹੋਰ ਪੁਲਿਸ ਮੁਲਾਜ਼ਮ ਆਂਦਾ ਮੁੰਸ਼ੀ ਸਕੂਟਰੀ ਦੇ ਉੱਤੇ ਇਹ ਕਾਨੂੰਨ ਦੇ ਰਖਵਾਲੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆਂਦੇ ਨੇ ਸਕੂਟਰੀ ਦੇ ਉੱਤੇ ਹੈਲਮਟ ਹੀ ਨਹੀਂ ਲੱਤਾ ਹੁੰਦਾ ਤੇ ਆਂਦਾ ਕੁੜੀ ਦੇ ਨਾਲ ਜਿਹੜਾ ਇੱਕ ਹੋਰ ਸਾਥੀ ਹੁੰਦਾ ਉਸ ਦਾ ਉਹਦੇ ਚਪੇੜ ਮਾਰ ਦਿੰਦਾ ਬਦਮਾਸ਼ੀ ਸਿਰ ਚੜ ਕੇ ਬੋਲ ਰਹੀ ਐ ਸਾਨੂੰ ਚੰਗਾ ਨਹੀਂ ਲੱਗਦੀਆਂ ਇਹੋ ਜਿਹੇ ਸ਼ਬਦ ਬੋਲਣੇ ਪੁਲਿਸ ਦੇ ਪ੍ਰਤੀ ਕਿਉਂਕਿ ਬਹੁਤ ਮੈਕਮੇ ਦੇ ਵਿੱਚ ਪੁਲਿਸ ਵਾਲੇ ਚੰਗੇ ਵੀ ਨਹੀਂ ਪਰ ਜਿਸ ਤਰੀਕੇ ਦੇ ਨਾਲ ਇੱਕ ਮੱਛੀ ਪੂਰੇ ਤਲਾਣ ਨੂੰ ਗੰਦਾ ਕਰ ਦਿੰਦੀ ਐ ਤੇ ਇਸ ਵਕਤ ਜਿਹੜਾ ਪੁਲਿਸ ਮੈਕਮਾ ਗੰਦਾ ਕੀਤਾ ਗਿਆ ਐ ਤੇ ਆਹ ਤਸਵੀਰਾਂ ਨੇ ਇਹਨਾਂ ਦੀਆਂ ਫੋਟੋ ਵੀ ਤੁਹਾਨੂੰ ਦਿਖ ਰਹੀਆਂ ਹੋਣੀਆਂ ਦੋਨੇ ਪੁਲਿਸ ਮੁਲਾਜ਼ਮ ਐਸੇ ਅਪਰਾਧੀ ਕਿਸਮ ਦੇ ਪੁਲਿਸ ਮੁਲਾਜ਼ਮਾ ਕਰਕੇ ਹੀ ਜੋ ਪੂਰਾ ਡਿਪਾਰਟਮੈਂਟ ਹੈ ਉਹਨੂੰ ਸ਼ਰਮਿੰਦਾ ਹੋਣਾ ਪੈਂਦਾ ਲੋਕੀ ਤਾਂ ਕਹਿ ਦਿੰਦੇ ਨੇ ਅਸੀਂ ਵੀ ਜਿਵੇਂ ਖਬਰ ਦੇ ਰਹੇ ਹਾਂ ਕਿ ਪੁਲਿਸ ਦਾ ਸ਼ਰਮਨਾਕ ਕਾਰਾ ਇਹਦਾ ਮਤਲਬ ਇਹ ਨਹੀਂ ਕਿ ਸਾਰੀ ਪੁਲਿਸ ਮਾੜੀ ਹੈ ਪਰ ਐਸੇ ਜਿਹੜੇ ਲੋਕ ਨੇ ਉਹ ਪੁਲਿਸ ਨੂੰ ਬਦਨਾਮ ਕਰ ਰਹੇ ਨੇ ਇਹਨਾਂ ਦੀਆਂ ਸਪੈਸ਼ਲ ਕਲਾਸਾਂ ਲੱਗਣੀਆਂ ਚਾਹੀਦੀਆਂ ਨੇ ਇਹਨਾਂ ਨੂੰ ਸਿਖਾਣਾ ਚਾਹੀਦਾ ਡੈਕੋਰਮ ਕੀ ਹੁੰਦਾ ਹੈ ਇਹ ਕਾਨੂੰਨ ਦੇ ਰਖਵਾਲੇ ਨੇ ਤੇ ਜੇਕਰ ਬਾੜ ਹੀ ਖੇਤ ਨੂੰ ਖਾਨ ਲੱਗ ਜਾਵੇਗੀ ਤੇ ਫਿਰ ਖੇਤ ਨੂੰ ਬਚਾਵੇਗਾ ਕੌਣ ਇਹ ਉਹੀ ਗੰਦੀ ਬਾੜ ਹੈ ਜਿਹੜੀ ਖੇਤ ਨੂੰ ਨਿਗਰਨ ਲੱਗੀ ਪਈ ਹੈ ਇਸੇ ਕਰਕੇ ਹੁਣਾ ਤਸਵੀਰਾਂ ਕਿਸ ਤਰੀਕੇ ਦੀਆਂ ਸਾਹਮਣੇ ਆ ਰਹੀਆਂ ਨੇ ਜਰਾ ਦੇਖ ਲਓ ਇਹ ਬਟਾਲਾ ਬੱਸ ਸਟੈਂਡ ਦੀਆਂ ਰਾਤ ਦੀਆਂ ਤਸਵੀਰਾਂ ਨੇ ਕਾਨੂੰਨ ਦੇ ਰਖਵਾਲੇ ਆਏ ਤਾਂ ਇਸ ਕਰਕੇ ਸੀ ਕਿ ਜੋ ਕਾਨੂੰਨ ਹੈ ਉਸ ਨੂੰ ਇੰਪਲੀਮੈਂਟ ਕੀਤਾ ਜਾਵੇ ਕਿਉਂਕਿ ਉੱਥੇ ਇੱਕ ਕੱਲੀ ਕੁੜੀ ਸੀ ਨਸ਼ੇ ਦੀ ਹਾਲਤ ਵਿੱਚ ਸੀ ਠੀਕ ਹੈ ਗਲਤ ਹੈ ਪੁਲਿਸ ਦਾ ਕੰਮ ਹੈ ਉਸ ਨੂੰ ਫੜ ਕੇ ਲੈ ਕੇ ਜਾਣਾ ਪੁਲਿਸ ਉਹਨੂੰ ਫੜ ਕੇ ਲੈ ਕੇ ਜਾਂਦੀ ਪਰ ਹੋਇਆ ਕਿ ਪੁਲਿਸ ਇੱਕ ਨੌਜਵਾਨ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ ਉਹ ਵਿੱਚ ਕੁੜੀ ਬੋਲ ਪੰਦੀ ਹੈ ਪਰ ਇਹ ਤਾਂ ਪੁਲਿਸ ਹੈ ਇਹ ਤਾਂ ਖਾਕੀ ਵਰਦੀ ਹੈ ਇਹ ਕਿਵੇਂ ਜਰ ਲਵੇ ਕਿ ਮੇਰੀ ਗੱਲ ਦੇ ਵਿੱਚ ਕੋਈ ਆਣਾ ਗੱਲ ਕੱਟ ਦੇਵੇ ਤੇ ਤਾੜ ਦੇ ਨੇ ਕੁੜੀ ਦੇ ਜਾ ਕੇ ਚਪੇੜ ਮਾਰਦੇ ਨੇ ਕੁੜੀ ਘੱਟੋ-ਘੱਟ 5 ਫੁੱਟ ਪਿੱਛੇ ਜਾਂਦੀ ਹੈ ਤੇ ਕੁਝ ਸਮੇਂ ਬਾਅਦ ਉਹਦਾ ਇੱਕ ਹੋਰ ਦੋਸਤ ਹੁੰਦਾ ਹੈ ਜੋ ਕਿ ਉਹ ਕੁੜੀ ਨੂੰ ਸ਼ਾਇਦ ਕਿਤੇ ਮੰਨ ਲਓ ਆਪਣੇ ਘਰੇ ਲੈ ਜਾਣਾ ਚਾਹੁੰਦਾ ਜਾਂ ਪੁਲਿਸ ਦੀ ਮਦਦ ਕਰਨਾ ਚਾਹੁੰਦਾ ਜਾਂ ਜੋ ਵੀ ਹੈ ਇਹ ਜਾਂਚ ਦਾ ਵਿਸ਼ਾ ਹੈ ਕਿਉਂ ਮੁੰਡਾ ਉਹ ਕੁੜੀ ਦੀ ਕਿਉਂ ਬਾਹ ਫੜ ਇੰਨੀ ਥੋੜੀ ਦੇਰ ਦੇ ਵਿੱਚ ਇੱਕ ਦੂਜਾ ਪੁਲਿਸ ਵਾਲਾ ਆ ਜਾਂਦਾ ਸਕੂਟਰੀ ਦੇ ਉੱਤੇ ਬਿਨਾ ਕਿਸੇ ਹੈਲਮਟ ਤੋਂ ਨਾ ਸੱਜੇ ਦੇਖਦਾ ਨਾ ਖੱਬੇ ਨਾ ਉੱਤੇ ਨਾ ਥੱਲੇ ਬੱਸ ਉਹਦੇ ਮਨ ਦੇ ਉੱਤੇ ਜਿਵੇਂ ਕਿਸੇ ਤਰੀਕੇ ਦਾ ਕੋਈ ਭੂਤ ਸਵਾਰ ਹੁੰਦਾ ਆ ਕੇ ਨੌਜਵਾਨ ਦੇ ਸਿੱਧੀ ਚਪੇੜ ਮਾਰਦਾ ਇਹ ਤਾਂ ਸ਼ੁਕਰ ਹੈ ਕਿ ਕੈਮਰੇ ਚੱਲ ਰਹੇ ਨੇ ਤੁਸੀਂ ਇਹ ਸੋਚੋ ਜੇਕਰ ਕੈਮਰੇ ਨਾ ਚੱਲਦੇ ਹੁਣ ਹੋ ਸਕਦਾ ਹੈ ਪੁਲਿਸ ਵਾਲੇ ਪਾੜ-ਪਾੜ ਕੇ ਖਾ ਜਾਣ ਆਮ ਲੋਕਾਂ ਨੂੰ ਇਸ ਤਰੀਕੇ ਨਾਲ ਪੰਜਾਬ ਪੁਲਿਸ ਹਰਖੀ ਹੋਈ ਹੈ ਇਸ ਵਕਤ ਲੋਕਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਬਦਮਾਸ਼ੀ ਕਰ ਰਹੀ ਹੈ ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ ਬਹੁਤ ਮਾੜਾ ਲੱਗਦਾ ਹੈ ਕਿ ਆਪਣੇ ਹੀ ਦੇਸ਼ ਦੀ ਪੁਲਿਸ ਵਾਸਤੇ ਸਾਨੂੰ ਇਹ ਸ਼ਬਦ ਇਸਤੇਮਾਲ ਕਰਨੇ ਪੈ ਰਹੇ ਨੇ ਪਰ ਜੇਰਾ ਸੋਚੋ ਸਾਡੀ ਭਾਰਤ ਮਾਤਾ ਉਹਦੀਆਂ ਦੋ ਬਹਾ ਦੋਵੇਂ ਸਕਿਉਰਿਟੀ ਸਰਵਿਸਿਜ਼ ਇੱਕ ਪਾਸੇ ਇੰਡੀਅਨ ਆਰਮੀ ਤੇ ਦੂਸਰੇ ਪਾਸੇ ਪੁਲਿਸ ਹੁਣ ਜਰਾ ਤੁਸੀਂ ਕਮੈਂਟ ਕਰਕੇ ਦੱਸੋ ਕਿ ਜੇਕਰ ਤੁਸੀਂ ਆਰਮੀ ਦਾ ਕੋਈ ਵੀ ਬੰਦਾ ਦੇਖਦੇ ਹੋ ਤਾਂ ਦਿਲੋਂ ਹੁੰਦਾ ਕਿ ਉਹਨੂੰ ਸਲੂਟ ਮਾਰੀਏ ਜੈਹਿੰਦ ਸਰਬ ਕਹੀਏ ਪਰ ਇਹਨਾਂ ਨੂੰ ਦੇਖ ਕੇ ਕੀ ਤੁਸੀਂ ਸਲੂਟ ਮਾਰ ਕੇ ਜੈਹਿੰਦ ਸਾਹਿਬ ਕਹਿਆ ਇਹ ਕਿਉਂ ਨਹੀਂ ਕਹਿੰਦੇ ਇਹ ਸੋਚਣ ਦਾ ਵਿਸ਼ਾ ਹੈ ਡੀਜੀਪੀ ਸਾਹਿਬ ਨੂੰ ਵੀ ਇਹ ਸੋਚਣ ਦਾ ਜ਼ਰੂਰ ਅਧਿਕਾਰ ਹੈ ਸੋਚਣਾ ਵੀ ਚਾਹੀਦਾ ਹੈ ਕਿ ਆਖਰਕਾਰ ਇੰਨਾ ਡਿਫਰੈਂਸ ਕਿਉਂ ਆ ਗਿਆ ਦੋ ਸਕਿਉਰਿਟੀਜ਼ ਏਜੰਸੀਜ਼ ਨੇ ਇੱਕ ਪਾਸੇ ਪੁਲਿਸ ਹੈ ਦੂਜੇ ਪਾਸੇ ਆਰਮੀ ਹੈ ਆਰਮੀ ਨੇ ਐਸਾ ਕੀ ਕੀਤਾ ਕਿ ਉਹ ਲੋਕਾਂ ਦੇ ਦਿਲ ਦੇ ਵਿੱਚ ਵਸਦੀ ਹੈ ਔਰ ਪੁਲਿਸ ਨੇ ਐਸਾ ਕੀ ਕੀਤਾ ਕਿ ਫਿਲਮਾਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਸੰਨੀ ਦੇওল ਨੇ ਕਿਸ-ਕਿਸ ਤਰੀਕੇ ਦੇ ਪੁਲਿਸ ਵਾਸਤੇ ਕਮੈਂਟ ਯੂਜ਼ ਕੀਤੇ ਨੇ ਪਰ ਫੇਰ ਵੀ ਸ਼ਾਇਦ ਨਹੀਂ ਸ਼ਰਮਾਰੀ ਕਿਸੇ ਨੂੰ ਕਿ ਅਸੀਂ ਆਪਣਾ ਅਕਸਰ ਸੁਧਾਰੀਏ ਅਸੀਂ ਲੋਕਾਂ ਦੀ ਇਸ ਤਰੀਕੇ ਦੇ ਨਾਲ ਮਦਦ ਕਰੀਏ ਕਿ ਲੋਕੀ ਸਾਡੇ ਕੋਲ ਸੁਰੱਖਿ ਤਹ ਮਹਿਸੂਸ ਕਰਨ ਆਲਮ ਇਹ ਹੈ ਜੇਕਰ ਕਿਸੇ ਵਿਅਕਤੀ ਨੂੰ ਕੋਈ ਮੁਸ਼ਕਲ ਆ ਜਾਵੇ ਅੱਧੀ ਰਾਤ ਨੂੰ ਉਹ ਬੰਦਾ ਕਹਿੰਦਾ ਮੁਸ਼ਕਲ ਹੀ ਚੰਗੀ ਆ ਪਰ ਮੈਂ ਥਾਣੇ ਨਹੀਂ ਜਾਣਾ ਕਿਉਂ 50 ਰੁਪਏ ਤੋਂ ਲੈ ਕੇ ਪਤਾ ਨਹੀਂ ਕਿੱਥੇ ਤੱਕ ਰੇਟ ਲੱਗ ਜਾਊਗਾ ਇਸ ਕਰਕੇ ਲੋਕ ਡਰਦੇ ਨੇ ਇਹ ਅਸਲ ਚ ਹੈ ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਨੇ ਇਹਦੇ ਉੱਤੇ ਜ਼ਰੂਰਤ ਹੈ ਕਿ ਵਿਚਾਰ ਕੀਤਾ ਜਾਵੇ ਹਲੇ ਕੁਝ ਸਮਾਂ ਪਹਿਲਾਂ ਕਰਨਲ ਪੁਸ਼ਪਿੰਦਰ ਜੋ ਪੁਸ਼ਪਿੰਦਰ ਬਾਠ ਨੇ ਕਰਨਲ ਉਹਨਾਂ ਦਾ ਮਾਮਲਾ ਠੰਡਾ ਨਹੀਂ ਹੋਇਆ ਸੀ ਇਸ ਤਰੀਕੇ ਦੇ ਨਾਲ ਪਟਿਆਲੇ ਦੇ ਵਿੱਚ ਤਿੰਨ ਚਾਰ ਪੁਲਿਸ ਮੁਲਾਜ਼ਮਾਂ ਨੇ ਕੁੱਟਿਆ ਤੇ ਗਾਜ ਆ ਕੇ 12-13 ਪੁਲਿਸ ਮੁਲਾਜ਼ਮਾਂ ਤੇ ਡਿੱਗ ਰਹੀ ਹੈ। ਪੁਸ਼ਪਿੰਦਰ ਬਾਠ ਦੀ ਪਤਨੀ ਅੱਜ ਵੀ ਦਰਦ ਦਰਦੀਆਂ ਠੋਕਰਾ ਖਾ ਰਹੀ ਹੈ ਕਿ ਇਨਸਾਫ ਮਿਲੇ। ਕਿਸ ਤਰੀਕੇ ਦੇ ਨਾਲ ਪੁਲਿਸ ਵਾਲਿਆਂ ਨੇ ਇੱਕ ਆਫੀਸ਼ੀਅਟਿੰਗ ਚੇਅਰ ਦੇ ਉੱਤੇ ਅਗਰ-ਅਗਰ ਬੈਠਾ ਕਰਨਲ ਐ ਕਰਨਲ ਬਾਠ ਨੇ ਪੁਸ਼ਪਿੰਦਰ ਬਾਠ ਉਹਨਾਂ ਦੀ ਕੁੱਟਮਾਰ ਕੀਤੀ ਕਿਉਂ? ਕਿਉਂਕਿ ਪੁਸ਼ਪਿੰਦਰ ਬਾਠ ਨੇ ਪੁਲਿਸ ਨੂੰ ਸਿਰਫ ਇੰਨਾ ਕਹਿਆ ਸੀ ਕਿ ਗੱਡੀ ਜਰਾ ਸਾਈਡ ਤੇ ਲਾਓ ਮੈਂ ਕਰਨਲ ਆ ਮੈਂ ਅਫਸਰ ਐ ਉਹ ਕਹਿੰਦੇ ਅੱਛਾ ਤੇਰੀ ਕੱਢਦੇ ਆ ਫਿਰ ਅਫਸਰ ਸ਼ਾਹੀ ਤੇ ਅਫਸਰ ਸ਼ਾਹੀ ਇਸ ਤਰੀਕੇ ਨਾਲ ਕਰਨਲ ਸਾਹਿਬ ਦੀ ਗੱਡੀ ਕਿ ਉਹਨਾਂ ਨੂੰ ਹਸਪਤਾਲ ਐਡਮਿਟ ਹੋਣਾ ਪਿਆ ਲੱਤਾਂ ਬਹਾ ਤੋੜਨ ਵਾਲੀ ਨੋਬਤ ਕਰ ਦਿੱਤੀ ਸੀ ਇਹ ਤਾਂ ਸ਼ੁਕਰ ਹੈ ਉਸ ਵੇਲੇ ਵੀ ਕੈਮਰਾ ਸੀਸੀਟੀਵੀ ਲੱਗਿਆ ਹੋਇਆ ਸੀ ਤੇ ਉਹਦੇ ਵਿੱਚ ਤਸਵੀਰਾਂ ਰਿਕਾਰਡ ਹੋ ਗਈਆਂ ਨਹੀਂ ਤਾਂ ਇਹ ਤਾਂ ਪਤਾ ਨਹੀਂ ਕੀ ਕੀ ਕਹਿਣਾ ਸੀ ਕਿਉਂਕਿ ਕਰਨਲ ਬਾਠ ਦੀ ਪਤਨੀ ਤੇ ਨੇ ਤਾਂ આરોਪ ਲਗਾਏ ਨੇ ਬਾਕੀ આરોਪ ਤਾਂ ਸਿੱਧ ਹੁੰਦੇ ਆ ਕਿ ਨਹੀਂ ਉਹ ਕਦੋਂ ਦੀ ਗੱਲ ਐ ਕੀ ਪੁਲਿਸ ਵਾਲੇ ਕਹਿ ਰਹੇ ਸੀ ਕਿ ਹੁਣੇ ਹਲੇ ਅਸੀਂ ਇਨਕਾਊਂਟਰ ਕਰਕੇ ਆਏ ਆ ਤੇ ਇਹ ਨਾ ਹੋਵੇ ਕੁਝ ਘਾਟਬਾਦ ਹੋ ਜਾਵੇ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਸੋਚੋ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਆਪਣਾ ਅਕਸ ਸੁਧਾਰ ਲਵੇਗੀ ਤੇ ਤਾਜ਼ੀਆਂ ਤਸਵੀਰਾਂ ਬਟਾਲਾ ਦੇ ਬੱਸ ਅੱਡੇ ਤੋਂ ਆ ਗਈਆਂ ਨੇ ਕੁੜੀ ਨੇ ਗਲਤ ਕੀਤਾ ਠੀਕ ਐ ਨਸ਼ਾ ਕੀਤਾ ਗਿਆ ਉਹਨੂੰ ਫੜ ਕੇ ਲੈ ਜਾਣਾ ਹੱਕ ਐ ਉਹਨੂੰ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਾਰਵਾਈ ਹੋਣੀ ਚਾਹੀਦੀ ਸੀ ਕੁੜੀ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਕਿਉਂ ਕਿ ਉਹ ਕਿੱਥੋਂ ਨਸ਼ਾ ਲੈ ਕੇ ਆਂਦੀ ਹੈ ਔਰ ਨਸ਼ਾ ਮਿਲ ਵੀ ਤਾਂ ਰਿਹਾ ਹੈ ਜੇਕਰ ਵਿਕ ਰਿਹਾ ਹੈ ਇਹ ਤਾਂ ਲੋਕ ਵੀ ਕਹਿੰਦੇ ਨੇ ਪਿੰਡਾਂ ਦੇ ਵਿੱਚ ਆਮ ਜਿਹੜੇ ਸਿਆਣੇ ਲੋਕ ਨੇ ਜਾਂ ਫਿਰ ਸ਼ਹਿਰਾਂ ਦੇ ਵਿੱਚ ਵੀ ਲਈਏ ਗਲ ਚਰਚੇ ਹੁੰਦੇ ਆ ਕਿ ਜੇਕਰ ਇੱਕ ਸਰਪੰਚ ਚਾਹੇ ਤਾਂ ਉਹ ਆਪਣੇ ਪਿੰਡ ਦੇ ਵਿੱਚ ਜਰਦੇ ਦੀ ਕੁੜੀ ਨਾ ਵਿਕਣ ਦੇਵੇ ਪਰ ਇਹ ਪੰਜਾਬ ਦੇ ਵਿੱਚ ਚਿੱਟਾ ਵਿਕ ਰਿਹਾ ਕਿਵੇਂ ਵਿਕ ਰਿਹਾ ਸਵਾਲ ਸੋਚਣ ਵਾਲਾ ਕਿਵੇਂ ਵਿਕ ਰਹੇ ਆ ਪਰ ਤਸਵੀਰਾਂ ਤੇ ਤੁਹਾਨੂੰ ਵਾਪਸ ਲੈ ਕੇ ਚਲਦੇ ਆ ਕਿਸ ਤਰੀਕੇ ਦੇ ਨਾਲ ਬੜੀ ਹੀ ਨਿਰਦਇਤਾ ਦੇ ਨਾਲ ਕੁੜੀ ਦੇ ਚਪੇੜ ਮਾਰੀ ਜਾਂਦੀ ਹੈ ਚਪੇੜ ਮਾਰਨ ਦਾ ਹੱਕ ਕਿਹਨੇ ਦਿੱਤਾ ਹੈ ਹਾਲਾਂਕਿ ਇਸ ਵਕਤ ਇਹਨਾਂ ਦੋਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਵੈ ਇਹ ਜਿਹੜੇ ਦੋਨੇ ਮਹਾਨ ਸ਼ਕਤੀ ਸ਼ਖਸੀਅਤਾਂ ਸੀ ਇੱਕ ਏਐਸਆਈ ਜਗਤਾਰ ਸਿੰਘ ਨੇ ਤੇ ਦੂਸਰੇ ਮਹਾਨ ਇਨਸਾਨ ਨੇ ਮੁਨਸ਼ੀ ਮਨਪ੍ਰੀਤ ਇੱਕ ਮਨਪ੍ਰੀਤ ਤੇ ਜਗਤਾਰ ਦੋਵਾਂ ਦੀ ਫਿਲਹਾਲ ਛੁੱਟੀ ਹੋ ਚੁੱਕੀ ਹੈ ਲੇਕਿਨ ਲੋਕੀ ਇਹ ਵੀ ਸਵਾਲ ਕਰਨ ਲੱਗ ਜਿੰਦੇ ਨੇ ਇਹ ਛੁੱਟੀਆਂ ਤਾਂ ਕਾਹਦੀਆਂ ਪਰਮਾਨੈਂਟ ਨਹੀਂ ਹੁੰਦੀਆਂ ਇਹਨਾਂ ਨੂੰ ਤਾਂ ਛੁੱਟੀ ਦੀ ਭੇਜ ਦੇ ਨੇ ਕਿ ਕੋਈ ਚੱਕਰ ਨਹੀਂ ਮਾਮਲਾ ਠੰਡਾ ਹੋ ਜਾਊਗਾ ਤੁਹਾਨੂੰ ਫੇਰ ਵਾਪਸ ਲਿਆਵਾਂਗੇ ਆ ਦੇਖੋ ਜਰਾ ਤੁਸੀਂ ਤਸਵੀਰਾਂ ਦੇਖੋ ਦੋ ਤਸਵੀਰਾਂ ਦਿਖਾ ਰਿਹਾ ਪਹਿਲੀ ਤਸਵੀਰ ਦੇ ਵਿੱਚ ਆ ਦੇਖੋ ਪੁਲਿਸ ਵਾਲਾ ਕੁੜੀ ਨੂੰ ਚਪੇੜ ਮਾਰੂ ਵਿਚਾਰੀ ਕੁੜੀ ਕੁਛ ਬੋਲਣ ਲੱਗਦੀ ਹੈ ਨਸ਼ੇ ਦੇ ਵਿੱਚ ਹੈ ਖੜਿਆ ਤੋਂ ਪਹਿਲਾਂ ਨਹੀਂ ਜਾ ਰਿਹਾ ਇਹ ਮਾਰੀ ਚਪੇੜ ਉਹ ਦੇਖੋ ਕੁੜੀ ਦੂਰ ਜਾ ਕੇ 5 ਫੁੱਟ ਦੂਰ ਜਾ ਕੇ ਡਿਗਨ ਵਾਲੀ ਹੋ ਜਾਂਦੀ ਹੈ ਲੱਤਾਂ ਰੜ ਖੜਾ ਰੀਆਂ ਨੇ ਔਰ ਦੂਜੀ ਤਸਵੀਰ ਉਹ ਆ ਗਿਆ ਸਕੂਟਰੀ ਦੇ ਵਿੱਚ ਚੌਧਰੀ ਔਰ ਚੌਧਰੀ ਸਾਹਿਬ ਨੇ ਆਂਦੇ ਸਾਰ ਨਾਲ ਸੱਜੇ ਦੇਖਿਆ ਨਾ ਖੱਬੇ ਸਿੱਧਾ ਆ ਕੇ ਨੌਜਵਾਨ ਦੇ ਥੱਪੜ ਮਾਰਦਾ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਪੂਰੀ ਪਾਵਰ ਦੇ ਦਿੱਤੀ ਗਈ ਹੈ ਮੈਨੂੰ ਲੱਗਦਾ ਪੰਜਾਬ ਨਾਲੋਂ ਵੱਧ ਸੁਰੱਖਿਤ ਲੋਕ ਅਫਗਾਨਿਸਤਾਨ ਦੇ ਵਿੱਚ ਹੋਣਗੇ ਜਿੱਥੇ ਤਾਲੀਬਾਨ ਦੀ ਸਰਕਾਰ ਦਾ ਰਾਜ ਹੈ ਤਾਲੀ ਇਸ ਕਹਿਣਗੇ ਸ਼ੁਕਰ ਆਸੀਂ ਪੰਜਾਬ 'ਚ ਨਹੀਂ ਜੰਮੇ ਨਹੀਂ ਤਾਂ ਪੰਜਾਬ ਪੁਲਿਸ ਸਾਨੂੰ ਸੜਕਾਂ ਤੇ ਚੱਲਦੇ ਨੂੰ ਪਾੜ-ਪਾੜ ਕੇ ਖਾ ਜਾਂਦੀ ਇਹ ਹਾਲਾਤ ਹੋ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਸਿਰ ਦੇ ਉੱਤੇ ਜ਼ਿੰਮੇਵਾਰੀ ਆ ਮੋਢਿਆਂ ਤੇ ਕਿ ਤੁਸੀਂ ਲੋਕਾਂ ਨੂੰ ਸਿਕਿਉਰ ਸਿਕਿਉਰਿਟੀ ਹੋਈਆ ਕਰਾਣੀ ਹੈ ਲੋਕ ਤੁਹਾਡੇ ਕੋਲ ਆ ਕੇ ਆਪਣੀ ਇੱਜ਼ਤ ਮਹਿਸੂਸ ਕਰਕੇ ਸਾਨੂੰ ਮੁਸ਼ਕਿਲ ਸੀ ਕਿ ਸਾਨੂੰ ਮੁਸ਼ਕਿਲ ਦੇ ਵਿੱਚੋਂ ਪੰਜਾਬ ਪੁਲਿਸ ਨੇ ਕੱਢਿਆ ਆ ਅਫਸਰ ਦੇਖੋ ਨਾ ਇਹਦੇ ਮੋਢੇ ਤੇ ਕੋਈ ਸਟਾਰ ਹੈ ਨਾ ਕੁਝ ਹੋਰ ਹੈ ਜੇ ਕਿਤੇ ਗਲਤੀ ਨਾਲ ਇਹ ਐਸਐਸਪੀ ਪਰ ਰੈਂਕ ਇਹਦੇ ਕੋਲ ਹੋ ਜਾਵੇ ਐਸਪੀ ਹੋ ਜਾਵੇ ਜਾਂ ਇਹ ਲੱਗ ਜਾਵੇ ਡੀਜੀਪੀ ਤਾਂ ਮੈਨੂੰ ਲੱਗਦਾ ਇਹ ਬੰਦੇ ਨੂੰ ਬੰਦਾ ਨਾ ਸਮਝਿਆ ਐਸਾ ਕੁਝ ਇਹਨਾਂ ਦੇ ਸਿਰ ਦੇ ਉੱਤੇ ਭੂਤ ਸਵਾਰ ਹੈ ਪਾਵਰ ਦਾ ਕਿ ਸਾਡੇ ਕੋਲ ਖਾਕੀ ਵਰਦੀ ਆ ਗਈ ਚੰਗੇ ਚੰਗੇ ਪੁਲਿਸ ਅਫਸਰ ਵੀ ਨੇ ਜਿਹੜੇ ਬੜੇ ਬੜੇ ਡੈਜ਼ਿਗਨੇਸ਼ਨਾਂ ਤੇ ਪਹੁੰਚੇ ਨੇ ਉੱਚੇ ਅਹੁਦਿਆਂ ਤੇ ਪਹੁੰਚੇ ਨੇ ਬੜੀ ਨਿਮਰਤਾ ਦੇ ਨਾਲ ਗੱਲ ਕਰਦੇ ਨੇ ਸਹੀ ਨੂੰ ਸਹੀ ਔਰ ਉਮੀਦ ਤੁਸੀਂ ਤਸਵੀਰਾਂ ਦੇਖ ਲਓ ਇਹ ਬਟਾਲਾ ਬਸ ਅਡੇ ਦੀਆਂ ਤਸਵੀਰਾਂ ਨੇ ਇਹ ਆਖਿਰਕਾਰ ਹੁਣ ਜਨਤਾ ਨੂੰ ਵੀ ਸਵਾਲ ਪੁੱਛਣਾ ਪੈਣਾ ਔਰ ਲੀਡਰਾਂ ਨੂੰ ਸਵਾਲ ਪੁੱਛਨੇ ਪੈਣਿਆ ਕਿ ਤੁਹਾਡੇ ਅਧੀਨ ਜੇਕਰ ਪੰਜਾਬ ਪੁਲਿਸ ਹੈਗੀ ਹੈ ਤਾਂ ਹੋ ਕੀ ਰਿਹਾ ਹੈ ਕਿ ਬਾਕੀ ਸੂਬਿਆਂ ਦੇ ਵਿੱਚ ਵੀ ਐਵੇਂ ਹੁੰਦਾ ਹੈ ਯੂਪੀ ਬਿਹਾਰ ਚ ਤਾਂ ਪਹਿਲਾਂ ਕਹਿੰਦੇ ਸੀ ਕਿ ਉੱਥੇ ਬੜਾ ਕ੍ਰਾਈਮ ਹੈ ਪੁਲਿਸ ਵੀ ਦਲੀ ਮਿਲੀ ਹੈ ਪਰ ਆ ਇੱਥੇ ਕੀ ਹੋ ਰਿਹਾ ਹੈ ਸਵਾਲ ਬੜੇ ਨੇ ਇਹਨਾਂ ਲੀਡਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇਹਨਾਂ ਦੇ ਉੱਤੇ ਸਖਤ ਐਕਸ਼ਨ ਹੋਵੇ ਨਾ ਸਿਰਫ ਇਹਨਾਂ ਦੇ ਉੱਤੇ ਜੇ ਨਸ਼ਾ ਕੋਈ ਵੇਚਦਾ ਉਹਦੀ ਪ੍ਰਾਪਰਟੀ ਮਿੰਟਲ ਢਾਹ ਦਿੱਤੀ ਜਾਂਦੀ ਹੈ ਠੀ ਜੋ ਵੀ ਹੋ ਰਿਹਾ ਜੇਕਰ ਕਾਨੂੰਨ ਇਹਦੀ ਜਾਸਤ ਦਿੰਦਾ ਪਰ ਇਹਨਾਂ ਦੇ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਸਿਰਫ ਸਸਪੈਂਸ਼ਨ ਹੋਰ ਕੁਝ ਨਹੀਂ ਡਿਸਮਿਸ ਪੱਕੇ ਤਰੀਕੇ ਦੇ ਨਾਲ ਹੋਣੇ ਚਾਹੀਦੇ ਨੇ ਦੁਬਾਰਾ ਕਿਸੇ ਵੀ ਸਰਕਾਰੀ ਨੌਕਰੀ ਨਹੀਂ ਮਿਲਣੀ ਚਾਹੀਦੀ ਸਰਕਾਰੀ ਕੀ ਪ੍ਰਾਈਵੇਟ ادارے ਵੀ ਇਹਨਾਂ ਦੀ ਸ਼ਕਲ ਆ ਇਹਨਾਂ ਦੀ ਫੋਟੋ ਆਪਣੇ ਨੋਟਿਸ ਬੋਰਡ ਤੇ ਲਗਾਣ ਕਿ ਇੱਥੇ ਆਣ ਤਾਂ ਇਹਨਾਂ ਨੂੰ ਚਪੜਾਸੀ ਤੋਂ ਵੱਧ ਦੀ ਨੌਕਰੀ ਨਾ ਦਿੱਤੀ ਜਾਵੇ ਕਿਉਂ ਕਿ ਕਿਉਂਕਿ ਇਹਨਾਂ ਆਟੀਟਿਊਡ ਚੰਗਾ ਨਹੀਂ ਹੁੰਦਾ ਬਾਕੀ ਜਨਤਾ ਇਸ ਵੀਡੀਓ ਦੇ ਬਾਰੇ ਕੀ ਸੋਚਦੀ ਹੈ ਆਪਣੀ ਕਮੈਂਟ ਕਰਕੇ ਕੀਮਤੀ رائے ਜ਼ਰੂਰ ਦਿਓ ਪੁਲਿਸ ਮਹਿਕਮਾ ਇਸ ਵੀਡੀਓ ਦੇ ਉੱਤੇ ਕੀ ਕਹਿ ਰਿਹਾ ਜੋ ਕੁੜੀ ਦਾ ਨਸ਼ਾ ਕੀਤਾ ਹੋਇਆ ਸੀ ਔਰ ਜਿਸ ਤਰੀਕੇ ਨਾਲ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਏਐਸਆਈ ਔਰ ਮੁੰਸ਼ੀ ਨੇ ਜੋ ਹੱਥ ਚੱਕਿਆ ਦੋਵਾਂ ਦੇ ਉੱਤੇ ਕੁੜੀ ਦੇ ਉੱਤੇ ਵੀ ਮੁੰਡੇ ਦੇ ਉੱਤੇ ਵੀ ਪੁਲਿਸ ਕੀ ਐਕਸ਼ਨ ਲੈ ਰਹੀ ਹੈ ਉਹ ਸੁਣਦੇ ਆਪਾਂ ਇਹ ਅਸੇ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਚੀ ਜਿਹੜਾ ਖਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ ਉਹ ਵੀ ਇੱਕ ਲੜਕੇ ਨੂੰ ਉਹਦੇ ਤੱਪੜ ਮਾਰਿਆ ਇਹ ਵੀਡੀਓ ਦੇਖੀ ਹੈ ਜੋ ਮੁਦਲੀ ਰਿਪੋਰਟ ਹੈ ਮਦੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲਟਰੀਟ ਕਰ ਹੀ ਨਹੀਂ ਸਕਦੇ ਕੋਈ ਵੀ ਹਾਲਾਤ ਹੋਣ ਉਹਦਾ ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚ ਹੋ ਕੇ ਹਾਲਾਤ ਆਣ ਕਿ ਕਿੰਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਪਰ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਹ ਸੇ ਜ਼ਿੰਦਾਰ ਸਿੰਘ ਦਾ ਤੇ ਮੁੰਸੀ ਦਾ ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ ਜੋ ਵੀਡੀਓ ਚ ਨਜ਼ਰ ਆ ਰਿਹਾ ਉਤੋਂ ਤੇ ਇਸ ਗੱਲਾਂ ਤੋਂ ਉਲਟਾ ਕਰ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਐਸਆਈ ਜਗਤਾਰ ਸਿੰਘ ਤੇ ਐਮਐਸਆਈ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ ਬਾਅਦ ਵਿੱਚ ਇੰਮੀਡੀਏ ਕਰੰਗੀਆਂ ਵੱਲੋਂ ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੀ ਜਾਏਗੀ ਇਸ ਵੀਡੀਓ ਦੀ ਸਚਾਈ ਕੀ ਹੈ ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ ਮਾਈਕ ਖੋਇਆ ਗਿਆ ਔਰ ਜਿਹੜਾ ਬਦਸਲੂਕੀ ਦਾ ਕੰਮ ਹੈ ਹਾਂ ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਲੋਕ ਦੀ ਜੋ ਬੰਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਗੀ ਜਿੱਦਾਂ ਮੈਂ ਦੱਸਿਆ ਇਹਨਾਂ ਦੋਹਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ